ਤੁਹਾਡੇ ਧਰਨਾ ਲਾਉਣ ਕਰਕੇ ਹਰਿਆਣੇ ਵਿੱਚ ਹਰਿਆਣੇ ਵਿੱਚ ਬੀਜੇਪੀ ਦੀ ਸਰਕਾਰ ਬਣ ਗਈ। ਇਹ ਤਾਂ ਸੱਚਾਈ ਹੈ, ਤਾਂ ਕੋਈ ਮੁਨਕਰ ਨਹੀਂ ਹੋ ਸਕਦਾ। ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰ ਰਹੀ ਹਾਂ, ਇਹਨਾਂ ਦਲਾਲਾਂ ਤੋਂ, ਇਸ ਮਾਫੀਆ ਤੋਂ ਖਹਿੜਾ ਛੁਡਾ ਲਓ। ਜਿੰਨਾ ਵੀ ਨੁਕਸਾਨ ਹੋ ਰਿਹਾ ਦਿੱਲੀ ਤੋਂ ਲੈ ਕੇ ਪੰਜਾਬ ਤੱਕ, ਉਹ ਦਿੱਲੀ ਦਾ ਨਹੀਂ ਹੋ ਰਿਹਾ, ਨਾ ਬੀਜੇਪੀ ਦਾ ਹੋ ਰਿਹਾ, ਉਹ ਨੁਕਸਾਨ ਸਾਡੇ ਪੰਜਾਬ ਦੇ ਲੋਕਾਂ ਦਾ ਹੋ ਰਿਹਾ। ਹੋ ਕਿਹਨਾਂ ਦਾ ਰਿਹਾ? ਜਿਹੜਾ ਛੋਟਾ ਦੁਕਾਨਦਾਰ ਹੈ, ਛੋਟਾ ਵਪਾਰੀ ਹੈ। ਹੁਣ ਜਿਹੜੇ ਟਰੱਕ ਆਉਂਦੇ ਨੇ ਉਹ ਕਿਹਦੇ ਨੇ? ਉਹ ਕੋਈ ਬਹੁਤੇ ਅਮੀਰ ਨਹੀਂ ਹੈਗੇ। ਜੇ ਕਿਸੇ ਨੇ ਦੋ ਟਰੱਕ ਪਾਏ ਹੋਏ ਆ, ਉਹ ਕੋਈ ਬਹੁਤਾ ਅਮੀਰ ਨਹੀਂ ਹੈਗਾ। ਉਹਦੇ ਖਰਚੇ ਦੇਖੋ, ਤੇ ਉਹ ਡੂਢਾ ਕਿਰਾਇਆ ਕਿਉਂ ਲੈ ਰਿਹਾ? ਕਿਉਂਕਿ ਰਸਤੇ ਵਿੱਚ ਟਰੱਕ ਸਟਕ ਹੋ ਜਾਂਦਾ, ਰੁਕਣਾ ਪੈਂਦਾ, ਤਿੰਨ ਤਿੰਨ ਚਾਰ ਚਾਰ ਦਿਨ ਲੱਗ ਜਾਂਦੇ ਆ। ਤੇ ਉਹ ਕਿਹਨੂੰ ਪੈ ਰਿਹਾ ਸਾਰਾ ਕੁਝ? ਉਹ ਪੰਜਾਬ ਦੇ ਸਿਰ ਤੇ ਬੋਝ ਹੈ ਨਾ। ਪਰ ਇਹ ਬੀਜੇਪੀ ਦੇ ਦਲਾਲ ਕਹਿਣ ਵਿੱਚ ਮੈਨੂੰ ਕੋਈ ਸ਼ੰਕਾ ਨਹੀਂ। ਹਾਲਾਂਕਿ ਬੀਜੇਪੀ ਵਾਲੇ ਸਿੱਧਾ ਕਹਿ ਰਿਹਾ ਕਿ ਸਾਡਾ ਇਹਨਾਂ ਦੇ ਨਾਲ ਕੋਈ ਮਤਲਬ ਨਹੀਂ, ਕੋਈ ਲਾਗਾ ਦੇਗਾ ਨਹੀਂ। ਦੂਜੀ ਗੱਲ, ਬੀਜੇਪੀ ਨੇ ਪੰਜਾਬ ਤੋਂ ਲੈਣਾ ਕੀ ਹੈ? ਨੁਕਸਾਨ ਕਿਹਦਾ ਹੁੰਦਾ? ਸਾਡਾ ਹੁੰਦਾ। ਸਿੱਧੇ ਤੌਰ ਤੇ ਜੇ ਮੈਂ ਕਹਿਣਾ ਚਾਹਾਂ ਤਾਂ ਇਹ ਹੈ ਕਿ ਇਹਨਾਂ ਕਰਕੇ, ਜਾਣੀ ਕਿ ਕਿਸਾਨ ਜਥੇਬੰਦੀਆਂ ਦੇ ਦਲਾਲਾਂ ਕਰਕੇ ਬੀਜੇਪੀ ਦੀ ਸਰਕਾਰ ਬਣ ਗਈ। ਮੈਂ ਤਾਂ ਇਹ ਕਹੂੰਗਾ ਇਹਨਾਂ ਨੇ ਬਣਾਈ ਹੈ, ਅੰਦਰ ਖਾਤੇ ਬੀਜੇਪੀ ਦੇ ਹੱਕ ਵਿੱਚ ਭੁਗਤੇ ਨੇ, ਤੇ ਉਹਨੂੰ ਫੈਸਲਾ ਪੰਜਾਬ ਦੇ ਲੋਕਾਂ ਨੇ ਕਰਨਾ ਵੀ ਹੋਇਆ ਕੀ ਹੈ। ਬਣੀ ਹੈ ਨਾ ਸਰਕਾਰ ਅੱਜ, ਇਹਦੇ ਵਿੱਚ ਕੋਈ ਝੂਠ ਤਾਂ ਹੈ ਨਹੀਂ ਨਾ। ਇਹਨਾਂ ਨੇ ਧਰਨਾ ਕਿਉਂ ਲਾਇਆ ਸੀ? ਲੋਕਾਂ ਨੂੰ ਤਾਂ ਇਹ ਕਿਹਾ ਸੀ ਨਾ ਕਿ ਬੀਜੇਪੀ ਦਾ ਅਸੀਂ ਵਿਰੋਧ ਕਰਨ ਚੱਲੇ ਹਾਂ, ਅਸੀਂ ਬੀਜੇਪੀ ਦੇ ਵਿਰੋਧ ਵਿੱਚ ਹਾਂ। ਜੇ ਬੀਜੇਪੀ ਦਾ ਤੁਸੀਂ ਵਿਰੋਧ ਕੀਤਾ, ਫਿਰ ਤੁਸੀਂ ਭੁਗਤੇ ਕਿਹਦੇ ਹੱਕ ਵਿੱਚੋਂ? ਫਿਰ ਤੁਹਾਡੇ ਵਿਰੋਧ ਦਾ ਫਾਇਦਾ ਕਿਹਨੂੰ ਹੋਇਆ? ਕਾਂਗਰਸ ਨੂੰ ਫਾਇਦਾ ਹੋਇਆ ਜਾਂ ਬੀਜੇਪੀ ਨੂੰ ਫਾਇਦਾ ਹੋਇਆ? ਪੰਜਾਬ ਦੇ ਲੋਕੋ, ਇਹ ਸ਼ਰੇਆਮ ਪਤਾ ਲੱਗ ਗਿਆ ਕਿ ਇਹ ਦਲਾਲ ਨੇ, ਮੋਟੇ ਪੈਸੇ ਬੈਗਾਂ ਦੇ ਬੈਗ ਇਹਨਾਂ ਨੇ ਲਏ ਨੇ ਤੇ ਬੀਜੇਪੀ ਨੇ ਸਰਕਾਰ ਬਣਾਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਜਥੇਬੰਦੀਆਂ ਵਾਲੇ ਦਲਾਲਾਂ ਦੀ ਅੱਜ ਗੱਲ ਤੁਹਾਡੇ ਨਾਲ ਕਰਨੀ ਹੈ, ਥੋੜਾ ਜਿਹਾ ਧਿਆਨ ਦੇ ਨਾਲ ਸੁਣਿਓ। ਜਿਹੜਾ ਵੀ ਇਹਨਾਂ ਨੇ ਪੰਧੇਰ ਵਰਗਿਆਂ ਨੇ ਤੇ ਜਾਂ ਜਗਜੀਤ ਡੱਲੇਵਾਲ ਵਰਗਿਆਂ ਨੇ ਧਰਨਾ ਲਾਇਆ ਹੋਇਆ ਸ਼ੰਭੂ ਬਾਰਡਰ ਤੇ, ਤੇ ਉਹਦਾ ਨੁਕਸਾਨ ਕਿਹਨੂੰ ਹੋ ਰਿਹਾ? ਪੰਜਾਬ ਦੇ ਉਹ ਲੋਕ ਜਿਹੜੇ ਛੋਟੇ ਵਪਾਰੀ ਨੇ। ਜਿਹੜਾ ਦਿੱਲੀ ਤੋਂ ਚੱਲ ਕੇ ਅੰਮ੍ਰਿਤਸਰ ਜਾਂ ਪੂਰੇ ਪੰਜਾਬ ਵਿੱਚ ਮਾਲ ਪਹੁੰਚਦਾ, ਉਹਦੇ ਵਿੱਚ ਕੱਪੜਾ ਵੀ ਹੈ, ਖਾਣ ਪੀਣ ਦੀਆਂ ਵਸਤਾਂ ਨੇ ਤੇ ਹੋਰ ਬੜਾ ਕੁਝ ਹੈ ਉਹਦੇ ਵਿੱਚ।
ਤੇ ਜਦੋਂ ਧਰਨੇ ਦੇ ਵਿੱਚ ਇਹ ਸਭ ਕੁਝ ਕਹਿ ਲਈਏ ਰੁਕ ਜਾਂਦਾ, ਉੱਥੇ ਜਿਵੇਂ ਟਰੱਕ ਆਉਂਦੇ, ਉਹ ਡੇਢਾ ਕਿਰਾਇਆ ਲੈਂਦੇ ਆ। ਫਿਰ ਜਿਹੜਾ ਅੰਮ੍ਰਿਤਸਰ ਸ਼ਹਿਰ ਹੈਗਾ, ਤੁਹਾਨੂੰ ਪਤਾ ਹੈ, ਉਹ ਟੂਰਿਸਟ ਵਾਸਤੇ ਹੈ, ਕਿੱਡੇ ਕਿੱਡੇ ਹੋਟਲ ਬਣੇ ਨੇ, ਦੁਕਾਨਦਾਰ ਕਿੰਨੇ ਪਰੇਸ਼ਾਨ ਨੇ, ਆਮ ਲੋਕਾਂ ਦੀ ਆਵਾਜਾਈ ਕਰਕੇ ਕਿੰਨੀ ਖੱਜਲ ਖੁਆਰੀ ਹੁੰਦੀ ਹੈ, ਕਿੰਨੀ ਉਹਨਾਂ ਨੂੰ ਕਹਿ ਲਈਏ ਇਹ ਸਿਰ ਤੇ ਹੰਢਾਉਣੀ ਪੈਂਦੀ ਹੈ ਇਹਨਾਂ ਦੀ ਖੱਜਲ ਖੁਆਰੀ ਕਰਕੇ। ਹੁਣ ਮੈਂ ਜਿਹੜੀ ਇੱਥੇ ਬੇਨਤੀ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣੋ। ਦਿੱਲੀ ਤੋਂ ਜੋ ਕੁਝ ਆਉਂਦਾ ਮਟੀਰੀਅਲ, ਉਹਨੂੰ ਆਉਣ ਵਾਸਤੇ ਕਿੰਨਾ ਟਾਈਮ ਲੱਗਦਾ ਤੇ ਆਉਂਦਾ ਕਿੱਥੇ ਆ? ਅੰਮ੍ਰਿਤਸਰ ਸ਼ਹਿਰ ਆਉਂਦਾ, ਪਟਿਆਲੇ ਆਉਂਦਾ, ਸੰਗਰੂਰ, ਬਰਨਾਲਾ, ਜਾਣੀ ਕਿ ਪੂਰੇ ਪੰਜਾਬ ਵਿੱਚ ਹੀ ਕਹਿ ਲਓ ਆਉਂਦਾ। ਲੁਧਿਆਣਾ ਬਹੁਤ ਵੱਡਾ ਸ਼ਹਿਰ ਹੈ। ਤੇ ਉਹਦਾ ਨੁਕਸਾਨ ਕਿਹਨੂੰ ਹੋ ਰਿਹਾ? ਤੇ ਉਹਦਾ ਡੇਢਾ ਕਿਰਾਇਆ, ਜਾਣੀ ਕਿ ਡੇਢੀ ਕੀਮਤ ਕਿਹਨੂੰ ਦੇਣੀ ਪੈਂਦੀ ਹੈ? ਪੰਜਾਬ ਦੇ ਲੋਕਾਂ ਨੂੰ। ਜਿਹੜੇ ਰੋਡ ਜਾਮ ਕੀਤੇ ਨੇ, ਉੱਥੇ ਪਰੇਸ਼ਾਨ ਕੌਣ ਨੇ? ਪੰਜਾਬ ਦੇ ਲੋਕ ਨੇ। ਤੇ ਘਾਟਾ ਕਿਹਨੂੰ ਪੈ ਰਿਹਾ? ਪੰਜਾਬ ਦੇ ਲੋਕਾਂ ਨੂੰ ਪੈ ਰਿਹਾ। ਹੁਣ ਇਹ ਜਿਹੜੇ ਕਿਸਾਨ ਜਥੀਆਂ ਜਥੇਬੰਦੀਆਂ ਵਾਲੇ ਦਲਾਲ ਨੇ, ਅੱਜ ਇਹ ਦਲਾਲ ਨੇ, ਇਹ ਸਾਬਤ ਹੋ ਗਿਆ। ਹਾਜ਼ਮ ਕਰ ਲਿਓ, ਮੈਂ ਪਾਰਟੀ ਵਾਈ ਤੋਂ ਉੱਪਰ ਉੱਠ ਕੇ ਗੱਲ ਕਰਨੀ ਹੈ। ਹਰਿਆਣੇ ਵਿੱਚ ਸਰਕਾਰ ਕਿਹਦੀ ਬਣੀ ਹੈ? ਅੱਜ ਬਣ ਗਈ ਨਾ ਸਰਕਾਰ, ਬੀਜੇਪੀ ਦੀ ਬਣ ਗਈ। ਰੌਲਾ ਕੀ ਪੈ ਰਿਹਾ ਸੀ? ਕਾਂਗਰਸ ਦੀ ਸਰਕਾਰ ਬਣੂ। ਹੁਣ ਇਹ ਕਿਸਾਨ ਜਥੇਬੰਦੀਆਂ ਵਾਲੇ ਦੱਸਣ ਵੀ ਤੁਸੀਂ ਕਿਹਦੇ ਹੱਕ ਵਿੱਚ ਭੁਗਤੇ ਹੋ, ਇਹ ਖੁਲਾਸਾ ਤਾਂ ਕਰਨਾ ਹੀ ਪੈਣਾ ਨਾ। ਜੇ ਤੁਸੀਂ ਬੀਜੇਪੀ ਦਾ ਵਿਰੋਧ ਕਰਦੇ ਸੀ, ਫਿਰ ਕਾਂਗਰਸ ਦੀ ਸਰਕਾਰ ਕਿਉਂ ਨਾ ਬਣੀ? ਜੇ ਤੁਸੀਂ ਅੰਦਰ ਖਾਤੇ ਭੁਗਤੇ ਹੋ, ਫਿਰ ਤੁਸੀਂ ਦਲਾਲ ਹੋ। ਇਹਦਾ ਮਤਲਬ ਤੁਹਾਡੇ ਧਰਨਾ ਲਾਉਣ ਕਰਕੇ ਹਰਿਆਣੇ ਵਿੱਚ ਹਰਿਆਣੇ ਵਿੱਚ ਬੀਜੇਪੀ ਦੀ ਸਰਕਾਰ ਬਣ ਗਈ। ਇਹ ਤਾਂ ਸੱਚਾਈ ਹੈ, ਤਾਂ ਕੋਈ ਮੁਨਕਰ ਨਹੀਂ ਹੋ ਸਕਦਾ। ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰ ਰਹੀ ਹਾਂ, ਇਹਨਾਂ ਦਲਾਲਾਂ ਤੋਂ, ਇਸ ਮਾਫੀਆ ਤੋਂ ਖਹਿੜਾ ਛੁਡਾ ਲਓ। ਜਿੰਨਾ ਵੀ ਨੁਕਸਾਨ ਹੋ ਰਿਹਾ ਦਿੱਲੀ ਤੋਂ ਲੈ ਕੇ ਪੰਜਾਬ ਤੱਕ, ਉਹ ਦਿੱਲੀ ਦਾ ਨਹੀਂ ਹੋ ਰਿਹਾ, ਨਾ ਬੀਜੇਪੀ ਦਾ ਹੋ ਰਿਹਾ, ਉਹ ਨੁਕਸਾਨ ਸਾਡੇ ਪੰਜਾਬ ਦੇ ਲੋਕਾਂ ਦਾ ਹੋ ਰਿਹਾ। ਹੋ ਕਿਹਨਾਂ ਦਾ ਰਿਹਾ? ਜਿਹੜਾ ਛੋਟਾ ਦੁਕਾਨਦਾਰ ਹੈ, ਛੋਟਾ ਵਪਾਰੀ ਹੈ। ਹੁਣ ਜਿਹੜੇ ਟਰੱਕ ਆਉਂਦੇ ਨੇ, ਉਹ ਕਿਹਦੇ ਨੇ? ਉਹ ਕੋਈ ਬਹੁਤੇ ਅਮੀਰ ਨਹੀਂ ਹੈਗੇ। ਜੇ ਕਿਸੇ ਨੇ ਦੋ ਟਰੱਕ ਪਾਏ ਹੋਏ ਆ, ਉਹ ਕੋਈ ਬਹੁਤਾ ਅਮੀਰ ਨਹੀਂ ਹੈਗਾ। ਉਹਦੇ ਖਰਚੇ ਦੇਖੋ। ਤੇ ਉਹ ਡੂਢਾ ਕਿਰਾਇਆ ਕਿਉਂ ਲੈ ਰਿਹਾ? ਕਿਉਂਕਿ ਰਸਤੇ ਵਿੱਚ ਟਰੱਕ ਸਟਕ ਹੋ ਜਾਂਦਾ, ਰੁਕਣਾ ਪੈਂਦਾ, ਤਿੰਨ ਤਿੰਨ ਚਾਰ ਚਾਰ ਦਿਨ ਲੱਗ ਜਾਂਦੇ ਆ। ਤੇ ਉਹ ਕਿਹਨੂੰ ਪੈ ਰਿਹਾ ਸਾਰਾ ਕੁਝ?
ਉਹ ਪੰਜਾਬ ਦੇ ਸਿਰ ਤੇ ਬੋਝ ਹੈ ਨਾ। ਪਰ ਇਹ ਬੀਜੇਪੀ ਦੇ ਦਲਾਲ ਕਹਿਣ ਵਿੱਚ ਮੈਨੂੰ ਕੋਈ ਸ਼ੰਕਾ ਨਹੀਂ। ਹਾਲਾਂਕਿ ਬੀਜੇਪੀ ਵਾਲੇ ਸਿੱਧਾ ਕਹਿ ਰਿਹਾ ਕਿ ਸਾਡਾ ਇਹਨਾਂ ਦੇ ਨਾਲ ਕੋਈ ਮਤਲਬ ਨਹੀਂ, ਕੋਈ ਲਾਗਾ ਦੇਗਾ ਨਹੀਂ। ਦੂਜੀ ਗੱਲ, ਬੀਜੇਪੀ ਨੇ ਪੰਜਾਬ ਤੋਂ ਲੈਣਾ ਕੀ ਹੈ? ਨੁਕਸਾਨ ਕਿਹਦਾ ਹੁੰਦਾ? ਸਾਡਾ ਹੁੰਦਾ। ਸਿੱਧੇ ਤੌਰ ਤੇ ਜੇ ਮੈਂ ਕਹਿਣਾ ਚਾਹਾਂ ਤਾਂ ਇਹ ਹੈ ਕਿ ਇਹਨਾਂ ਕਰਕੇ, ਜਾਣੀ ਕਿ ਕਿਸਾਨ ਜਥੇਬੰਦੀਆਂ ਦੇ ਦਲਾਲਾਂ ਕਰਕੇ ਬੀਜੇਪੀ ਦੀ ਸਰਕਾਰ ਬਣ ਗਈ। ਮੈਂ ਤਾਂ ਇਹ ਕਹੂੰਗਾ ਇਹਨਾਂ ਨੇ ਬਣਾਈ ਹੈ, ਅੰਦਰ ਖਾਤੇ ਬੀਜੇਪੀ ਦੇ ਹੱਕ ਵਿੱਚ ਭੁਗਤੇ ਨੇ, ਤੇ ਉਹਨੂੰ ਫੈਸਲਾ ਪੰਜਾਬ ਦੇ ਲੋਕਾਂ ਨੇ ਕਰਨਾ ਵੀ ਹੋਇਆ ਕੀ ਹੈ। ਬਣੀ ਹੈ ਨਾ ਸਰਕਾਰ ਅੱਜ, ਇਹਦੇ ਵਿੱਚ ਕੋਈ ਝੂਠ ਤਾਂ ਹੈ ਨਹੀਂ ਨਾ। ਇਹਨਾਂ ਨੇ ਧਰਨਾ ਕਿਉਂ ਲਾਇਆ ਸੀ? ਲੋਕਾਂ ਨੂੰ ਤਾਂ ਇਹ ਕਿਹਾ ਸੀ ਨਾ ਕਿ ਬੀਜੇਪੀ ਦਾ ਅਸੀਂ ਵਿਰੋਧ ਕਰਨ ਚੱਲੇ ਹਾਂ, ਅਸੀਂ ਬੀਜੇਪੀ ਦੇ ਵਿਰੋਧ ਵਿੱਚ ਹਾਂ। ਜੇ ਬੀਜੇਪੀ ਦਾ ਤੁਸੀਂ ਵਿਰੋਧ ਕੀਤਾ, ਫਿਰ ਤੁਸੀਂ ਭੁਗਤੇ ਕਿਹਦੇ ਹੱਕ ਵਿੱਚੋਂ? ਫਿਰ ਤੁਹਾਡੇ ਵਿਰੋਧ ਦਾ ਫਾਇਦਾ ਕਿਹਨੂੰ ਹੋਇਆ? ਕਾਂਗਰਸ ਨੂੰ ਫਾਇਦਾ ਹੋਇਆ ਜਾਂ ਬੀਜੇਪੀ ਨੂੰ ਫਾਇਦਾ ਹੋਇਆ? ਪੰਜਾਬ ਦੇ ਲੋਕੋ, ਇਹ ਸ਼ਰੇਆਮ ਪਤਾ ਲੱਗ ਗਿਆ ਕਿ ਇਹ ਦਲਾਲ ਨੇ, ਮੋਟੇ ਪੈਸੇ ਬੈਗਾਂ ਦੇ ਬੈਗ ਇਹਨਾਂ ਨੇ ਲਏ ਨੇ ਤੇ ਬੀਜੇਪੀ ਨੇ ਸਰਕਾਰ ਬਣਾਤੀ। ਹੁਣ ਛਿੱਤਰ ਫੇਰਨ ਦੀ ਲੋੜ ਹੈ ਇਹਨੂੰ ਚੰਗੀ ਤਰ੍ਹਾਂ। ਇਹ ਪੰਜਾਬ ਦਾ ਫਾਇਦਾ ਨਹੀਂ ਕਰ ਰਹੇ, ਪੰਜਾਬ ਦਾ ਨੁਕਸਾਨ ਕਰ ਰਹੇ ਨੇ, ਪੰਜਾਬ ਦਾ ਬੇੜਾ ਗਰਕ ਕਰ ਰਹੇ ਨੇ। ਜਿੰਨਾ ਵੀ ਨੁਕਸਾਨ ਹੋ ਰਿਹਾ ਇਹਨਾਂ ਧਰਨਿਆਂ ਕਰਕੇ, ਉਹ ਨੁਕਸਾਨ ਬੀਜੇਪੀ ਦਾ ਨਹੀਂ ਹੋ ਰਿਹਾ, ਉਹ ਨੁਕਸਾਨ ਪੰਜਾਬ ਦਾ ਹੋ ਰਿਹਾ। ਇਹ ਚੇਤੇ ਰੱਖੋ ਮੇਰੀ ਗੱਲ। ਅੱਜ ਇਹ ਗੱਲ ਮੈਂ ਤੁਹਾਨੂੰ ਸ਼ਰੇਆਮ ਕਹਿਤੀ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਜੇ ਬੀਜੇਪੀ ਦੀ ਹਰਿਆਣੇ ਵਿੱਚ ਸਰਕਾਰ ਬਣੀ ਹੈ ਤਾਂ ਕਿਸਾਨ ਜਥੇਬੰਦੀਆਂ ਦੇ ਦਲਾਲਾਂ ਕਰਕੇ ਬਣੀ ਹੈ। ਸਰਵਣ ਪੰਧੇਰ ਹੋ ਗਿਆ, ਜਗਜੀਤ ਡੱਲੇਵਾਲ, ਜਿੰਨੇ ਵੀ ਹੈਗੇ ਨੇ ਜਿਨ੍ਹਾਂ ਨੇ ਪੰਜਾਬ ਵਿੱਚ ਧਰਨਾ ਲਾਇਆ ਹੋਇਆ ਜਾਂ ਸ਼ੰਭੂ ਬਾਰਡਰ ਤੇ ਧਰਨਾ ਲਾਇਆ ਹੋਇਆ, ਉਹਨਾਂ ਦੀ ਦੇਣ ਹੈ ਬੀਜੇਪੀ ਦੀ ਸਰਕਾਰ ਬਣਨਾ ਹਰਿਆਣੇ ਦੇ ਵਿੱਚ। ਇਹ ਸੱਚਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।